ਭਾਰਤ ਭੂਸ਼ਣ ਆਸ਼ੂ ਨੂੰ ਅਦਾਲਤ ਨੇ 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਸੋ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਈਡੀ ਅਧਿਕਾਰੀ ਜੇਪੀ ਸਿੰਘ ਨੇ ਕਿਹਾ ਕਿ ਜੁਡੀਸ਼ੀਅਲ ਕਸਟਡੀ ਕੋਰਟ ਤੋਂ ਮੰਗੀ ਗਈ ਸੀ, ਜੋ ਕਿ ਕੋਰਟ ਦੇ ਵੱਲੋਂ ਮਿਲ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਜਾਣਕਾਰੀ ਪ੍ਰੈਸ ਵਾਰਤਾ ਜ਼ਰੀਏ ਦਿੱਤੀ ਜਾਏਗੀ। ਜੇਪੀ ਸਿੰਘ ਨੇ ਕਿਹਾ ਕਿ ਜਾਂਚ ਵਿੱਚ ਜੋ ਸਾਹਮਣੇ ਆਇਆ ਹੈ, ਉਹ ਸਭ ਕੁਝ ਪ੍ਰੈਸ ਵਾਰਤਾ ਜ਼ਰੀਏ ਸਾਂਝਾ ਕੀਤਾ ਜਾਏਗਾ। ਜੇਪੀ ਸਿੰਘ ਨੇ ਕਿਹਾ ਕਿ ਇਸ ਮਾਮਲੇ ਦੀ ਅਜੇ ਜਾਂਚ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਚਾਰਜ ਸ਼ੀਟ 60 ਦਿਨਾਂ ਦੇ ਵਿੱਚ ਫਾਈਲ ਦਾਇਰ ਕੀਤੀ ਜਾਏਗੀ।
ਕੋਈ ਰਿਮਾਂਡ ਮੰਗਿਆ ਗਿਆ ਜਾਂ ਫਿਰ ਜਿਹੜਾ ਹੈਗਾ?
ਨਹੀਂ, ਜੁਡੀਸ਼ੀਅਲ ਕਸਟਡੀ 'ਚ ਭੇਜਿਆ ਜੀ।
ਕੀ ਕੀ ਕੁਝ ਜਿਹੜਾ ਹੈਗਾ ਹੈ ਉਹ ਅੱਜ ਕੋਰਟ ਦੇ ਵਿੱਚ ਹੋਇਆ ਕਿ ਚਲਾਨ ਜਿਹੜਾ ਪੇਸ਼ ਕੀਤਾ ਗਿਆ?
ਜੁਡੀਸ਼ੀਅਲ ਕਸਟਡੀ ਮੰਗੀ ਸੀ 14 ਦਿਨ ਦੀ, ਉਹਨਾਂ ਨੇ ਦੇ ਦਿੱਤੀ।
ਤੇ ਰਿਮਾਂਡ ਨਹੀਂ ਮੰਗਿਆ ਗਿਆ?
ਨਹੀਂ।
ਅੱਛਾ, ਪੂਰੀ ਇਨਵੈਸਟੀਗੇਸ਼ਨ ਤੋਂ
ਪਿਛਲੀ ਇਨਵੈਸਟੀਗੇਸ਼ਨ ਕੀ ਕੀ ਕੁਝ ਸਾਹਮਣੇ ਆਇਆ ਤੁਹਾਡੇ?
ਨਹੀਂ, ਉਹ ਮੈਂ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦਾ ਜੀ ਤੇ ਉਹ ਪ੍ਰੈਸ ਰਿਲੀਜ਼ 'ਚ ਦੇ ਦਾਂਗੇ।
ਅੱਛਾ, ਕੀ ਕੁਝ ਜਿਹੜਾ ਹੈਗਾ ਹੈ ਉਹ ਤੁਸੀਂ ਕਹਿ ਰਹੇ ਸੀਗੇ ਕਿ ਪ੍ਰੋਪਰ ਤਰੀਕੇ ਦੇ ਨਾਲ ਸਾਡੇ ਕੋਲ ਡਿਟੇਲ ਹੈਗੀਆਂ ਨੇ, ਸਭ ਕੁਝ ਹੈਗਾ ਹੈ।
ਉਹ ਸਾਰਾ ਕੁਝ ਦੇ ਦਿੱਤਾ ਤੁਹਾਨੂੰ ਪ੍ਰੈਸ ਰਿਲੀਜ਼ ਈਡੀ ਦੀ ਵੈਬਸਾਈਟ ਦੇ ਉੱਪਰੋਂ ਤੁਸੀਂ ਡਾਊਨਲੋਡ ਕਰਕੇ ਉਹ ਦੇਖ ਲਓ, ਉਹ ਦਿੱਤੀ ਹੋਈ ਹੈ ਆਲਰੇਡੀ।
ਅੱਛਾ, ਤੁਹਾਡੀ ਪੂਰੀ ਜਿਹੜੀ ਇਨਵੈਸਟੀਗੇਸ਼ਨ ਖਤਮ ਹੋ ਗਈ ਹੈ ਜਿਸ ਤੋਂ ਬਾਅਦ?
ਨਹੀਂ, ਚੱਲ ਰਹੀ ਹੈ।
ਅਜੇ ਚੱਲ ਰਹੀ ਹੈਗੀ ਹੈ।
ਚਾਰਜ ਸ਼ੀਟ ਫਾਈਲ ਕਰਾਂਗੇ 60 ਦਿਨਾਂ ਦੇ ਵਿੱਚ।
ਠੀਕ ਹੈ, ਠੀਕ ਹੈ ਸਰ, ਸ਼ੁਕਰੀਆ। ਤਾਂ ਬਿਲਕੁਲ।
ਹਾਂ ਸਰ।
ਆਸ਼ੂ ਨੂੰ ਅੱਜ ਕੋਰਟ 'ਚ
ਅੱਜ ਉਹਨਾਂ ਨੇ ਜੁਡੀਸ਼ੀਅਲ ਕਸਟਡੀ ਮੰਗੀ ਸੀ, ਜੁਡੀਸ਼ੀਅਲ ਕਸਟਡੀ ਹੋ ਗਈ ਹੈ ਤੇ 23 ਤਰੀਕ ਵਾਸਤੇ ਡੇਟ ਪਈ ਹੈ। 23 ਤਰੀਕ ਉਹਨਾਂ ਨੇ ਜੇਲ੍ਹ 'ਚ ਪੇਸ਼ ਕਰਨਾ ਸੌਰੀ, ਕੋਰਟ 'ਚ ਪੇਸ਼ ਕਰਨਗੇ ਦੁਬਾਰਾ।
ਜੀ,
ਤੇ ਇਨ ਦਾ ਮੀਨ ਟਾਈਮ ਅਸੀਂ ਐਪਲੀਕੇਸ਼ਨ ਦਿੱਤੀ ਸੀਗੀ, ਉਹ ਜੱਜ ਸਾਹਿਬ ਨੇ ਕਿਹਾ ਕਿ ਜਿਹੜੀ ਥ੍ਰੈਟ ਪਰਸੈਪਸ਼ਨ ਹੈ ਉਹ ਜੇਲ੍ਹ ਅਥਾਰਟੀ ਡਿਸਾਈਡ।
ਜੀ, ਤੇ ਕੋਈ ਗੱਲਬਾਤ ਵੀ ਹੋਈ ਇਸ ਬਾਰੇ?
ਨਹੀਂ, ਕੋਈ ਜ਼ਿਆਦਾ ਗੱਲ ਨਹੀਂ ਹੋਈ ਕਿਉਂਕਿ ਉਹਨਾਂ ਨੇ ਜੁਡੀਸ਼ੀਅਲੀ ਮੰਗਿਆ ਸੀ, ਉਹ ਕਹਿੰਦੇ ਸਾਨੂੰ ਹੋਰ ਲੋੜ ਨਹੀਂ ਹੈ ਕੋਈ ਵੀ।
ਜੀ, ਤੇ ਕੋਈ ਪਤਾ ਲੱਗਿਆ ਕਿਸ ਇਹਨਾਂ ਨੇ ਰਿਮਾਂਡ ਦੇ ਵਿੱਚ ਕੀ ਹਾਸਲ ਜੋ?
ਨਹੀਂ, ਉਹ ਇਨਫੈਕਟ ਜੋ ਵੀ ਉਹਨਾਂ ਨੇ ਸਾਨੂੰ ਲਿਖ ਕੇ ਦੇਣਗੇ ਸਾਰੇ ਡਾਕੂਮੈਂਟ, ਬਾਕੀ ਉਹ ਤਾਂ ਟ੍ਰਾਇਲ ਦੀਆਂ ਗੱਲਾਂ ਬਾਅਦ ਵਿੱਚ।
ਠੀਕ ਹੈ।
ਭਾਰਤ ਭੂਸ਼ਣ ਆਸ਼ੂ ਨੂੰ ਅਦਾਲਤ ਨੇ 14 ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਸੋ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਈਡੀ ਅਧਿਕਾਰੀ ਜੇਪੀ ਸਿੰਘ ਨੇ ਕਿਹਾ ਕਿ ਜੁਡੀਸ਼ੀਅਲ ਕਸਟਡੀ ਕੋਰਟ ਤੋਂ ਮੰਗੀ ਗਈ ਸੀ, ਜੋ ਕਿ ਕੋਰਟ ਦੇ ਵੱਲੋਂ ਮਿਲ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਜਾਣਕਾਰੀ ਪ੍ਰੈਸ ਵਾਰਤਾ ਜ਼ਰੀਏ ਦਿੱਤੀ ਜਾਏਗੀ। ਜੇਪੀ ਸਿੰਘ ਨੇ ਕਿਹਾ ਕਿ ਜਾਂਚ ਵਿੱਚ ਜੋ ਸਾਹਮਣੇ ਆਇਆ ਹੈ, ਉਹ ਸਭ ਕੁਝ ਪ੍ਰੈਸ ਵਾਰਤਾ ਜ਼ਰੀਏ ਸਾਂਝਾ ਕੀਤਾ ਜਾਏਗਾ। ਜੇਪੀ ਸਿੰਘ ਨੇ ਕਿਹਾ ਕਿ ਇਸ ਮਾਮਲੇ ਦੀ ਅਜੇ ਜਾਂਚ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਚਾਰਜ ਸ਼ੀਟ 60 ਦਿਨਾਂ ਦੇ ਵਿੱਚ ਫਾਈਲ ਦਾਇਰ ਕੀਤੀ ਜਾਏਗੀ।
ਕੋਈ ਰਿਮਾਂਡ ਮੰਗਿਆ ਗਿਆ ਜਾਂ ਫਿਰ ਜਿਹੜਾ ਹੈਗਾ?
ਨਹੀਂ, ਜੁਡੀਸ਼ੀਅਲ ਕਸਟਡੀ 'ਚ ਭੇਜਿਆ ਜੀ।
ਕੀ ਕੀ ਕੁਝ ਜਿਹੜਾ ਹੈਗਾ ਹੈ ਉਹ ਅੱਜ ਕੋਰਟ ਦੇ ਵਿੱਚ ਹੋਇਆ ਕਿ ਚਲਾਨ ਜਿਹੜਾ ਪੇਸ਼ ਕੀਤਾ ਗਿਆ?
ਜੁਡੀਸ਼ੀਅਲ ਕਸਟਡੀ ਮੰਗੀ ਸੀ 14 ਦਿਨ ਦੀ, ਉਹਨਾਂ ਨੇ ਦੇ ਦਿੱਤੀ।
ਤੇ ਰਿਮਾਂਡ ਨਹੀਂ ਮੰਗਿਆ ਗਿਆ?
ਨਹੀਂ।
ਅੱਛਾ, ਪੂਰੀ ਇਨਵੈਸਟੀਗੇਸ਼ਨ ਤੋਂ
ਪਿਛਲੀ ਇਨਵੈਸਟੀਗੇਸ਼ਨ ਕੀ ਕੀ ਕੁਝ ਸਾਹਮਣੇ ਆਇਆ ਤੁਹਾਡੇ?
ਨਹੀਂ, ਉਹ ਮੈਂ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦਾ ਜੀ ਤੇ ਉਹ ਪ੍ਰੈਸ ਰਿਲੀਜ਼ 'ਚ ਦੇ ਦਾਂਗੇ।
ਅੱਛਾ, ਕੀ ਕੁਝ ਜਿਹੜਾ ਹੈਗਾ ਹੈ ਉਹ ਤੁਸੀਂ ਕਹਿ ਰਹੇ ਸੀਗੇ ਕਿ ਪ੍ਰੋਪਰ ਤਰੀਕੇ ਦੇ ਨਾਲ ਸਾਡੇ ਕੋਲ ਡਿਟੇਲ ਹੈਗੀਆਂ ਨੇ, ਸਭ ਕੁਝ ਹੈਗਾ ਹੈ।
ਉਹ ਸਾਰਾ ਕੁਝ ਦੇ ਦਿੱਤਾ ਤੁਹਾਨੂੰ ਪ੍ਰੈਸ ਰਿਲੀਜ਼ ਈਡੀ ਦੀ ਵੈਬਸਾਈਟ ਦੇ ਉੱਪਰੋਂ ਤੁਸੀਂ ਡਾਊਨਲੋਡ ਕਰਕੇ ਉਹ ਦੇਖ ਲਓ, ਉਹ ਦਿੱਤੀ ਹੋਈ ਹੈ ਆਲਰੇਡੀ।
ਅੱਛਾ, ਤੁਹਾਡੀ ਪੂਰੀ ਜਿਹੜੀ ਇਨਵੈਸਟੀਗੇਸ਼ਨ ਖਤਮ ਹੋ ਗਈ ਹੈ ਜਿਸ ਤੋਂ ਬਾਅਦ?
ਨਹੀਂ, ਚੱਲ ਰਹੀ ਹੈ।
ਅਜੇ ਚੱਲ ਰਹੀ ਹੈਗੀ ਹੈ।
ਚਾਰਜ ਸ਼ੀਟ ਫਾਈਲ ਕਰਾਂਗੇ 60 ਦਿਨਾਂ ਦੇ ਵਿੱਚ।
ਠੀਕ ਹੈ, ਠੀਕ ਹੈ ਸਰ, ਸ਼ੁਕਰੀਆ। ਤਾਂ ਬਿਲਕੁਲ।
ਹਾਂ ਸਰ।
ਆਸ਼ੂ ਨੂੰ ਅੱਜ ਕੋਰਟ 'ਚ
ਅੱਜ ਉਹਨਾਂ ਨੇ ਜੁਡੀਸ਼ੀਅਲ ਕਸਟਡੀ ਮੰਗੀ ਸੀ, ਜੁਡੀਸ਼ੀਅਲ ਕਸਟਡੀ ਹੋ ਗਈ ਹੈ ਤੇ 23 ਤਰੀਕ ਵਾਸਤੇ ਡੇਟ ਪਈ ਹੈ। 23 ਤਰੀਕ ਉਹਨਾਂ ਨੇ ਜੇਲ੍ਹ 'ਚ ਪੇਸ਼ ਕਰਨਾ ਸੌਰੀ, ਕੋਰਟ 'ਚ ਪੇਸ਼ ਕਰਨਗੇ ਦੁਬਾਰਾ।
ਜੀ,
ਇਨ ਦਾ ਮੀਨ ਟਾਈਮ ਅਸੀਂ ਐਪਲੀਕੇਸ਼ਨ ਦਿੱਤੀ ਸੀਗੀ, ਉਹ ਜੱਜ ਸਾਹਿਬ ਨੇ ਕਿਹਾ ਕਿ ਜਿਹੜੀ ਥ੍ਰੈਟ ਪਰਸੈਪਸ਼ਨ ਹੈ, ਉਹ ਜੇਲ੍ਹ ਅਥਾਰਟੀ ਡਿਸਾਈਡ।
ਜੀ, ਤੇ ਕੋਈ ਗੱਲਬਾਤ ਵੀ ਹੋਈ ਇਸ ਬਾਰੇ?
ਨਹੀਂ, ਕੋਈ ਜ਼ਿਆਦਾ ਗੱਲ ਨਹੀਂ ਹੋਈ, ਕਿਉਂਕਿ ਉਹਨਾਂ ਨੇ ਜੁਡੀਸ਼ੀਅਲੀ ਮੰਗਿਆ ਸੀ, ਉਹ ਕਹਿੰਦੇ ਸਾਨੂੰ ਹੋਰ ਲੋੜ ਨਹੀਂ ਹੈ ਕੋਈ ਵੀ।
ਜੀ, ਤੇ ਕੋਈ ਪਤਾ ਲੱਗਿਆ ਕਿਸ ਇਹਨਾਂ ਨੇ ਰਿਮਾਂਡ ਦੇ ਵਿੱਚ ਕੀ ਹਾਸਲ ਜੋ?
ਨਹੀਂ, ਉਹ ਇਨਫੈਕਟ ਜੋ ਵੀ ਉਹਨਾਂ ਨੇ ਸਾਨੂੰ ਲਿਖ ਕੇ ਦੇਣਗੇ ਸਾਰੇ ਡਾਕੂਮੈਂਟ, ਬਾਕੀ ਉਹ ਤਾਂ ਟ੍ਰਾਇਲ ਦੀਆਂ ਗੱਲਾਂ ਬਾਅਦ ਦੀਆਂ।
ਠੀਕ ਹੈ।
City home news ਲਈ ਅਮਿਤ ਥਾਪਰ ਦੀ ਰਿਪੋਰਟ।